ਸਭ ਕੁਝ ਆਪਣੇ ਬਾਪ ਦੇ ਕੋਲੋਂ ਹਿੱਸਾ ਲੈ ਕੇ, ਜਿਵੇਂ ਉਹਨੇ ਬੋਲਿਆ ਕਿ ਹੇ ਪਿਤਾ, ਮੇਰਾ ਬਣਦਾ ਹਿੱਸਾ ਕੀ ਕਰ ਦੇ, ਮੈਨੂੰ ਦੇ ਦੇ, ਮੈਂ ਹੁਣ ਤੁਹਾਡੇ ਨਾਲ ਨਹੀਂ ਰਹਿਣਾ, ਹੁਣ ਮੇਰਾ ਤੁਹਾਡੇ ਨਾਲ ਗੁਜ਼ਾਰਾ ਨਹੀਂ ਆ, ਹੁਣ ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦਾ, ਹੁਣ ਇਸ ਤਰ੍ਹਾਂ ਕਰੋ, ਮੇਰਾ ਹਿੱਸਾ ਬਣਦਾ ਮੈਨੂੰ ਦੇ ਦਿਓ। ਤੇ ਪੁੱਤਰ ਨੇ ਦੋਨੇ ਪੁੱਤਰਾਂ ਨੂੰ ਲਿਆ ਤੇ ਜੋ ਉਹਦਾ ਹਿੱਸਾ ਬਣਦਾ ਸੀ ਉਹਨੂੰ ਦੇ ਦਿੱਤਾ। ਤੇ ਪੁੱਤਰ ਨੇ ਕੀ ਕੀਤਾ? ਬਾਪ ਨੇ ਤਾਂ ਉਹਦਾ ਹਿੱਸਾ ਬਣਦਾ, ਉਹਦੀ ਪੂੰਜੀ, ਜੋ ਕੁਝ ਵੀ ਉਹਦਾ ਹਿੱਸਾ ਸੀ, ਉਹ ਉਹਨੂੰ ਦੇ ਦਿੱਤਾ। ਤੇ ਪੁੱਤਰ ਨੇ ਕੀ ਕੀਤਾ? ਹਿੱਸਾ ਲਿਆ ਤੇ ਇਕੱਠਾ ਕਰਕੇ ਦੂਰ ਦੇਸ਼ ਦੇ ਵਿੱਚ ਚਲਾ ਗਿਆ। ਕਿੱਥੇ ਚਲਾ ਗਿਆ? ਦੂਰ ਦੇਸ਼ ਵੱਲ ਚਲਾ ਗਿਆ। ਔਰ ਮੇਰਾ ਅੱਜ ਕੱਲ੍ਹ ਦੇ ਵਿਚਾਰ ਜਿਹੜੇ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਦੇ ਨਾਲ ਜੇ ਆਪਾਂ ਉਸ ਨੂੰ ਕਾਊਂਟ ਕਰੀਏ, ਉਹਦੇ ਨਾਲ ਆਪਾਂ ਮਿਲਾਈਏ, ਤੇ ਇਸ ਤਰ੍ਹਾਂ ਬੱਚਾ ਕਦੋਂ ਕਰਦਾ? ਕਦੋਂ ਕਰਦਾ ਬੱਚਾ? ਬੋਲੋ, ਬੋਲੋ। ਮੈਂ ਚਾਹੁੰਦਾ ਕਿ ਤੁਹਾਨੂੰ ਇਸ ਗੱਲ ਦਾ ਪਤਾ ਹੋਵੇ ਵੀ ਤੁਹਾਡਾ ਬੱਚਾ ਵੀ ਕਿਤੇ ਇਦਾਂ ਨਾ ਕਰਨ ਲੱਗ ਪਏ, ਤੁਹਾਡੀ ਧੀ ਨਾ ਕਿਤੇ ਇਦਾਂ ਕਰਨ ਲੱਗ ਪਏ। ਇਹ ਕਦੋਂ ਕਰਦਾ ਬੱਚਾ? ਕਦੋਂ ਖਰਾਬ ਬੱਚਾ ਕਦੋਂ ਹੁੰਦਾ? ਕਦੋਂ ਆਪਣੇ ਮਾਂ-ਬਾਪ ਦੇ ਨਾਲ ਇਸ ਤਰ੍ਹਾਂ ਬੋਲਦਾ? ਜਦੋਂ ਉਹ ਕੀ ਕਰਦਾ? ਜਦੋਂ ਉਹਦੀ ਬੁਰੀ ਸੰਗਤੀ 'ਚ ਚਲਿਆ। ਕਦੋਂ? ਜਦੋਂ ਬੁਰੀ ਸੰਗਤੀ ਦੇ ਵਿੱਚ ਪੈ ਜਾਂਦਾ। ਜੇ ਲੜਕੀ ਆ ਤੇ ਜਦੋਂ ਉਹਦੀ ਸਹੇਲੀ ਜਾਂ ਉਹਦੀਆਂ ਸਹੇਲੀਆਂ ਬੁਰੀ ਸੰਗਤ ਵਾਲੀਆਂ ਜਾਂ ਬਿਨਾਂ ਪ੍ਰਭੂ ਦੀ ਬੰਦਗੀ ਕਰਨ ਵਾਲੀਆਂ, ਬੁੱਤ ਪ੍ਰਸਤੀ ਕਰਨ ਵਾਲੀਆਂ ਜਾਂ ਬੁੱਤ ਪ੍ਰਸਤੀ ਕਰਨ ਵਾਲੇ, ਟੀਕਾ ਲਵਾਉਣ ਵਾਲੇ, ਟੀਕਾ ਲਾਉਣ ਵਾਲੇ, ਚਿੱਟਾ ਵੇਚਣ ਵਾਲੇ, ਚਿੱਟਾ ਖਾਣ ਵਾਲੇ ਜਾਂ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਨ ਵਾਲਿਆਂ ਦੇ ਨਾਲ ਜਦੋਂ ਸਾਡਾ ਬੱਚਾ ਰਲ ਜਾਏਗਾ, ਉਹਨਾਂ 'ਚ ਹੀ ਚਲਿਆ ਜਾਏਗਾ, ਤੇ ਉਹਦੀ ਬੁਰੀ ਸੰਗਤ ਕੀ ਕਰ ਦੇਗੀ? ਉਹਨੂੰ ਖਰਾਬ ਕਰ ਦੇਵੇਗੀ। ਇਸੇ ਤਰ੍ਹਾਂ ਹੀ ਹੋਇਆ ਹੋਏਗਾ। ਬੋਲੋ ਹਾਲੇਲੂਇਆ।
ਇਹ ਪ੍ਰਭੂ ਜੀ ਨੇ ਆਉਣ ਵਾਲੇ ਸਮੇਂ ਦੀ ਗੱਲ ਕੀਤੀ ਆ। ਇਹ ਉਸ ਟਾਈਮ ਤੇ ਸਿਰਫ ਪ੍ਰਭੂ ਨੇ ਇੱਕ ਕਹਾਣੀ ਦੇ ਰੂਪ ਦੇ ਵਿੱਚ ਸਿਖਾਇਆ ਕਿ ਇਸ ਤਰ੍ਹਾਂ ਹੋਣ ਵਾਲਾ ਜੇ, ਇਹ ਸਮਾਂ ਆਉਣ ਵਾਲਾ ਜੇ ਕਿ ਮਾਂ ਧੀ ਦੀ ਨਹੀਂ ਮੰਨੇਗੀ ਤੇ ਧੀ ਧੀ ਮਾਂ ਦੀ ਨਹੀਂ ਮੰਨੇਗੀ। ਪੁੱਤ ਕਪੁੱਤ ਹੋ ਜਾਏਗਾ, ਮਾਪੇ ਕੁਪਾਪੇ ਹੋ ਜਾਣਗੇ, ਪੁੱਤ ਪਿਓ ਦੇ ਆਖੇ ਨਹੀਂ ਲੱਗੇਗਾ। ਬੋਲੋ ਹਾਲੇਲੂਇਆ। ਇੱਕ ਸਮਾਂ ਹੈ, ਪ੍ਰਭੂ ਨੇ ਦੱਸਿਆ ਕਿ ਇਦਾਂ ਹੋਣਾ ਜੇ, ਪਹਿਲੇ ਸਾਵਧਾਨ ਹੋ ਜਾਓ, ਪਹਿਲੇ ਹੀ ਆਪਣੇ ਬੱਚਿਆਂ ਨੂੰ ਵਚਨ ਸਿਖਾਓ। ਤਾਂਹੀਏ ਤੇ ਪ੍ਰਭੂ ਨੇ ਵਚਨ ਚ ਕਿਹਾ ਕਿ ਇਹ ਜਿਹੜਾ ਵਚਨ, ਇਹ ਜਿਹੜਾ ਕਲਾਮ ਆ, ਇਹ ਮੇਰੀਆਂ ਗੱਲਾਂ ਤੇਰੇ ਹਿਰਦੇ 'ਚ ਹੋਣ। ਤੂੰ ਆਪਣੇ ਬੱਚਿਆਂ ਨੂੰ ਉੱਠਦਿਆਂ ਬਹਿੰਦਿਆਂ ਆਪਣੇ ਬੱਚਿਆਂ ਨੂੰ ਸਿਖਾਓ, ਇਸ ਕਰਕੇ ਕਿ ਤੁਹਾਡੇ ਬੱਚੇ ਬੁਰੀ ਸੰਗਤ ਵੱਲ ਨਾ ਚਲੇ ਜਾਣ, ਬੁਰੇ ਲੋਕਾਂ ਦੇ ਵਿੱਚ ਨਾ ਚਲੇ ਜਾਣ, ਨਸ਼ਿਆਂ ਵੱਲ ਨਾ ਚਲੇ ਜਾਣ, ਬੁਰਾਈ ਦੇ ਵੱਲ ਨਾ ਚਲੇ ਜਾਣ। ਤੁਸੀਂ ਕੀ ਕਰੋ? ਇਹਨਾਂ ਨੂੰ ਵਚਨ ਦੀ ਹੀ ਚਰਚਾ ਕਰੋ। ਬੋਲੋ ਹਾਲੇਲੂਇਆ। ਅੱਛਾ, ਸਮਝ ਲੱਗ ਰਹੀ ਹੈ ਨਾ ਵਚਨ ਦੀ? ਇਹ ਪ੍ਰਭੂ ਨੇ ਇੱਕ ਕਹਾਣੀ ਦੇ ਰੂਪ ਦੇ ਵਿੱਚ ਸਿਖਾਇਆ ਸਾਨੂੰ ਕਿ ਇਸ ਤਰ੍ਹਾਂ ਹੋਣਾ ਆ, ਇਸ ਤਰ੍ਹਾਂ ਹੋਣਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਦੋਂ ਆਪਾਂ ਅੱਗੇ ਪੜ੍ਹਦੇ ਹਾਂ, ਜਦੋਂ ਦੂਰ ਦੇਸ਼ ਵਿੱਚ ਚਲਾ ਗਿਆ,
ਪਰ ਉਹਨੇ ਆਪਣਾ ਮਾਲ ਬਦਚਲਣੀ ਨਾਲ ਉਡਾ ਦਿੱਤਾ।
ਉਸ ਨੇ ਕੀ ਕੀਤਾ? ਪਿਓ ਦਾ ਮਾਲ, ਆਪਣੇ ਪਿਓ ਦਾ ਸਾਰਾ ਹੀ ਪੈਸਾ, ਆਪਣੇ ਪਿਓ ਦਾ ਮਾਲ ਲੈ ਲਿਆ ਤੇ ਕਾਹਦੇ ਵਿੱਚ ਉਹਨੇ ਖਰਚ ਕਰਤਾ? ਬਦਚਲਣੀ ਦੇ ਵਿੱਚ, ਬੁਰੀ ਸੰਗਤੀ ਦੇ ਵਿੱਚ, ਬੁਰਿਆਂ ਲੋਕਾਂ ਦੇ ਵਿੱਚ। ਅੱਜ ਪਤਾ ਕੀ ਹੁੰਦਾ? ਜਿਹੜਾ ਕੋਈ ਇਸ ਤਰ੍ਹਾਂ, ਜਿਹੜਾ ਕੋਈ ਪੈਸਾ ਜਿਹੜਾ ਆਪਣੇ ਪਿਓ ਦਾ ਲੈ ਜਾਂਦਾ, ਬਹੁਤ ਸਾਰੇ ਪਿਓ ਦੇ ਪੈਸੇ ਨੂੰ ਕੱਢ ਕੇ ਚਲੇ ਜਾਂਦੇ ਨੇ ਤੇ ਕੀ ਕਰਦੇ ਨੇ ਫਿਰ? ਐਸ਼ ਕਰਦੇ ਨੇ, ਹੋਟਲਾਂ ਦੇ ਵਿੱਚ ਜਾਂਦੇ ਨੇ। ਚਲੋ, ਉਸ ਟਾਈਮ ਤੇ ਤੇ ਹੋਟਲ ਨਹੀਂ ਸੀਗੇ, ਪ੍ਰਭੂ ਨੇ ਹੋਟਲ ਦੀ, ਜੇ ਉਸ ਟਾਈਮ ਤੇ ਹੁੰਦੇ ਤੇ ਹੋਟਲ ਦੀ ਜ਼ਰੂਰ ਗੱਲ ਕਰਦਾ। ਬੋਲ ਹਾਲੇਲੂਇਆ, ਹੈਨਾ?
ਕਿੱਥੇ ਚਲਾ ਗਿਆ? ਦੂਰ ਦੇਸ਼ ਵਿੱਚ। ਤੇ ਆਪਣੇ ਪਿਓ ਦੀ ਪੂੰਜੀ ਸਾਰੀ, ਭਾਵ ਸਾਰਾ ਹੀ ਪੈਸਾ ਉਹਨੇ ਬਦ ਚੱਲਣੀ ਦੇ ਵਿੱਚ ਹੀ ਕੀ ਕਰ ਦਿੱਤਾ? ਉਡਾ ਦਿੱਤਾ, ਸਾਰਾ ਹੀ ਖਤਮ ਹੋ ਗਿਆ। ਸਾਰਾ ਉਹ ਪੈਸਾ ਜਿਹੜਾ ਵਾ ਖਤਮ ਕਰਤਾ ਪਿਓ ਦਾ। ਪਿਓ ਨੇ ਪਤਾ ਨਹੀਂ ਕਿਸ ਤਰ੍ਹਾਂ ਕਮਾਇਆ, ਪਿਓ ਦੀ ਖੂਨ ਪਸੀਨੇ ਦੀ ਕਮਾਈ ਸਾਰੀ ਦੀ ਸਾਰੀ ਪੁੱਤ ਨੇ ਆਪਣੀ ਬੁਰੀ ਸੰਗਤੀ ਦੇ ਵਿੱਚ ਉਡਾਈ। ਪਿਓ ਦੀ ਕਮਾਈ, ਖੂਨ ਪਸੀਨੇ ਦੀ ਕਮਾਈ ਕਿੱਥੇ ਕਿੱਦਾਂ ਉਡਾਈ? ਉੱਚੀ ਉੱਚੀ ਆਵਾਜ਼ ਨਾਲ। ਬਦ ਚੱਲਣੀ ਦੇ ਵਿੱਚ ਉਹਨੇ ਕੀ ਕੀਤੀ? ਉਡਾ ਦਿੱਤੀ, ਖਰਾਬ ਕਰ ਦਿੱਤੀ। ਸਾਰੀ ਦੀ ਸਾਰੀ ਬਦ ਚੱਲਣੀ ਦੇ ਵਿੱਚ ਉਹਨੇ ਕੀ ਕਰਤਾ? ਖਰਾਬ ਕਰ ਦਿੱਤੀ। ਫਿਰ ਕੀ ਹੋਇਆ?
ਜਾਂ ਉਹ ਸਭ ਖਰਚ ਕਰ ਚੁੱਕਿਆ ਤਾਂ ਉਸ ਦੇਸ਼
ਤਾਂ ਉਹ ਖਰਚ ਕਰ ਚੁੱਕਿਆ ਤਾਂ
ਉਸ ਦੇਸ਼ ਵਿੱਚ ਵੱਡਾ ਕਾਲ
ਉਸ ਦੇਸ਼ ਦੇ ਵਿੱਚ ਕੀ ਪੈ ਗਿਆ? ਵੱਡਾ ਕਾਲ ਪੈ ਗਿਆ। ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਜਦੋਂ ਅਸੀਂ ਆਪਣੇ ਪਿਓ ਨਾਲ ਧੋਖਾ ਕਰਦੇ ਹਾਂ, ਆਪਣੀ ਮਾਂ ਨਾਲ ਧੋਖਾ ਕਰਦੇ ਹਾਂ, ਤੇ ਧੋਖਾ ਜੇ ਦਿੰਦੇ ਆ ਤੇ ਧੋਖਾ ਮਿਲਦਾ ਵੀ ਆ। ਬੋਲੋ ਹਾਲੇਲੂਇਆ। ਜੋ ਬੀਜੋਗੇ ਸੋਈ ਵੱਢੋਗੇ। ਇੱਕ ਮੇਰੀ ਭੈਣ ਮੈਨੂੰ ਕਹਿੰਦੀ, ਪਾਸਟਰ ਜੀ, ਮੈਂ ਤੇ ਜਿਹਦੇ ਨਾਲ ਨੇਕੀ ਕਰਦੀ ਆ ਨਾ, ਆ ਥੋੜੇ ਦਿਨਾਂ ਦੀ ਗੱਲ ਆ, ਮੈਨੂੰ ਕਹਿੰਦੀ, ਪਾਸਟਰ ਜੀ, ਮੈਂ ਬੜੀ ਨੇਕੀ ਲੋਕਾਂ ਨਾਲ ਕਰਦੀ ਆ, ਮੈਂ ਲੋਕਾਂ ਦੀ ਮਦਦ ਵੀ ਕਰਦੀ ਆ ਇੱਥੋਂ ਤੱਕ, ਪਰ ਮੈਨੂੰ ਬੁਰਿਆਈ ਮਿਲਦੀ ਆ। ਹੁਣ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਹੁਣ ਮੇਰਾ ਦਿਲ ਹੀ ਨਹੀਂ ਕਰਦਾ ਕਿ ਮੈਂ ਕਿਸੇ ਨਾਲ ਭਲਾਈ ਕਰਾਂ। ਬੋਲ ਹਾਲੇਲੂਇਆ। ਬੜੀ ਦੁਖੀ ਹੋਈ ਭੈਣ, ਕਹਿੰਦੀ, ਪਾਸਟਰ ਜੀ, ਦਿਲ ਹੀ ਨਹੀਂ ਕਰਦਾ ਮੇਰਾ ਕਿ ਮੈਂ ਭਲਾਈ ਕਰਾਂ ਕਿਸੇ ਨਾਲ। ਮੈਂ ਕਿਹਾ, ਮੇਰੀ ਭੈਣ, ਤੈਨੂੰ ਪਤਾ ਵਚਨ ਦੇ ਵਿੱਚ ਲਿਖਿਆ, ਜਿਹੜਾ ਦਾਨ ਕਰਦਾ ਉਹ ਦਾਨ ਹੀ ਕਰੀ। ਤੁਸੀਂ ਬੋਲਿਆ ਕਰੋ ਨਾ, ਜਿਹੜਾ ਦਾਨ ਕਰਦਾ ਉਹ ਦਾਨ ਹੀ ਕਰੀ ਜਾਏ, ਜਿਹੜਾ ਪ੍ਰਾਰਥਨਾ ਕਰਦਾ, ਜਿਹੜਾ ਸੇਵਾ ਕਰਦਾ ਉਹ ਸੇਵਾ ਹੀ ਕਰੀ ਜਾਏ, ਜਿਹੜਾ ਭਲਾਈ ਕਰਦਾ ਉਹ ਭਲਾਈ ਕਰਨੋਂ ਹਟੇ। ਹਾਲੇਲੂਇਆ। ਚਲਾ ਕੇ ਬੋਲੋ ਹਾਲੇਲੂਇਆ। ਤਾਲੀ ਮਾਰ ਮਾਰ ਕੇ ਬੋਲੋ ਹਾਲੇਲੂਇਆ।
Hallelujah, hallelujah. ਮੈਂ ਕਿਹਾ, ਮੇਰੀ ਭੈਣ, ਜੇ ਕੋਈ ਕਣਕ ਬੀਜਦਾ ਤੇ ਉਹ ਕੀ ਵੱਢਦਾ? ਕਣਕ ਹੀ ਵੱਢਦਾ ਨਾ। ਜੇ ਕੋਈ ਮੱਕੀ ਬੀਜਦਾ ਤੇ ਉਹ ਮੱਕੀ ਹੀ ਵੱਢਦਾ। ਤੇ ਜੇ ਮੇਰੀ ਭੈਣ, ਮੈਂ ਉਹਨੂੰ ਕਿਹਾ ਕਿ ਮੇਰੀ ਭੈਣ, ਜੇ ਤੂੰ ਭਲਾਈ ਬੀਜੀ ਆ, ਇਹ ਤੂੰ ਭਲਾਈ ਦੇ ਖੇਤ ਲਾਏ ਨੇ, ਤੇ ਇਸ ਖੇਤ ਵਿੱਚ ਕੰਡੇ ਨਹੀਂ ਉੱਗਣਗੇ। ਇਸ ਖੇਤ ਦੇ ਵਿੱਚ ਕਦੇ ਵੀ ਕੰਡਿਆਲੀਆਂ ਨਹੀਂ ਉੱਗਣਗੀਆਂ, ਸੂਲਾਂ ਨਹੀਂ ਉੱਗਣਗੀਆਂ। ਉੱਗੇਗੀ ਤੇ ਤੇਰੇ ਲਈ ਭਲਾਈ ਹੀ ਉੱਗੇਗੀ। ਬੋਲੋ ਹਾਲੇਲੂਇਆ। ਭਲਾਈ ਬੀਜੀ ਆ ਤੇ ਭਲਾਈ ਹੀ ਵੱਢੋਗੇ। ਜਿਹੜਾ ਬੀਜ ਤੁਸੀਂ ਬੀਜਦੇ ਹੋ, ਜ਼ੁਬਾਨ ਦਾ ਬੀਜ ਵੀ ਹੁੰਦਾ। ਕਿਸੇ ਦੀ ਬੁਰਾ ਤੱਕੋਗੇ ਤੇ ਤੁਹਾਡਾ ਵੀ ਬੁਰਾ ਹੀ ਹੋ ਜਾਏਗਾ। ਤੇ ਇੱਧਰ ਮੁਸਲਮ ਬੇਟੇ ਦੇ ਨਾਲ ਵੀ ਕੀ ਹੋ ਰਿਹਾ? ਹੁਣ ਕੀ ਹੋ ਗਿਆ? ਪਹਿਲੋਂ ਤੇ ਬੜੇ ਡਿਸਕੋ ਡਾਂਸਰ ਹੋ ਰਹੇ ਨੇ, ਬੜੇ ਬੜੇ ਪੈਗ ਲੱਗ ਰਹੇ ਨੇ, ਬੜੀਆਂ ਪਾਰਟੀਆਂ ਹੋ ਰਹੀਆਂ ਨੇ, ਪਿਓ ਦਾ ਪੈਸਾ ਉਡਾਇਆ ਜਾ ਰਿਹਾ। ਬੋਲੋ ਹਾਲੇਲੂਇਆ। ਹਨਾ, ਪਿਓ ਦਾ ਲਾਡਲਾ, ਹਨਾ, ਪਿਓ ਦਾ ਲਾਡਲਾ ਵਿਗੜ ਗਿਆ, ਪਿਓ ਦਾ ਲਾਡਲਾ ਵਿਗੜ ਗਿਆ, ਹਨਾ। ਵਿਗੜ ਕੇ ਕਿੱਥੇ ਚਲਾ ਗਿਆ? ਦੂਰ ਦੇਸ਼ ਵਿੱਚ ਚਲਾ ਗਿਆ। ਦੂਰ ਦੇਸ਼ ਵਿੱਚ ਜਾ ਕੇ ਪਿਓ ਦੀ ਪੂੰਜੀ ਜਿਹੜੀ ਆ, ਪਿਓ ਦੇ ਪੈਸੇ ਲੁੱਚ ਪੁਣੇ ਦੇ ਵਿੱਚ, ਲੁੱਚ ਗੜੁੱਚੀਆਂ ਦੇ ਵਿੱਚ, ਬੁਰੇ ਕੰਮਾਂ ਦੇ ਵਿੱਚ ਉਜਾੜ ਦਿੱਤੇ ਨੇ। ਹੁਣ ਖਾਲੀ ਹੋ ਗਿਆ, ਹੁਣ ਕੱਖ ਨਹੀਂ ਆ। ਹੁਣ ਜਿਸ ਦੇਸ਼ ਵਿੱਚ ਰਹਿ ਰਿਹਾ, ਉਸ ਦੇਸ਼ ਵਿੱਚ ਕਾਲ ਪੈ ਗਿਆ। ਹੁਣ ਉੱਥੇ ਰੋਟੀ ਨਹੀਂ ਆ, ਉੱਥੇ ਪਾਣੀ ਨਹੀਂ ਆ, ਉੱਥੇ ਕੁਝ ਹੈ ਨਹੀਂ ਆ, ਉੱਥੇ ਕਾਲ ਆ। ਉੱਥੇ ਹੁਣ ਉਹ ਰੋਟੀ ਤੋਂ ਤੜਫ ਰਿਹਾ, ਹੁਣ ਪਾਣੀ ਤੋਂ ਤੜਫ ਰਿਹਾ, ਹੁਣ ਉਹਦੇ ਕੋਲ ਕੁਝ ਨਹੀਂ ਆ। ਇੱਕ ਸਮਾਂ ਸੀ ਉਹਦੇ ਕੋਲ ਪੈਸਾ ਸੀ, ਇੱਕ ਸਮਾਂ ਸੀ ਉਹਦੇ ਕੋਲ ਰੋਟੀ ਸੀ, ਇੱਕ ਸਮਾਂ ਸੀ ਉਹਦੇ ਕੋਲ ਸਭ ਕੁਝ ਸੀ, ਉਹ ਖੁਸ਼ੀ ਸੀ, ਉਹ ਆਨੰਦ ਸੀ, ਉਹ ਸਭ ਕੁਝ ਸੀ। ਪਰ ਹੁਣ ਉਹ ਸਮਾਂ ਆ ਗਿਆ ਕਿ ਉਹਦੀ ਖੁਸ਼ੀ ਜਾਂਦੀ ਰਹੀ, ਉਹਦੇ ਕੋਲੋਂ ਆਨੰਦ ਜਾਂਦਾ ਰਿਹਾ, ਉਹਦੀ ਰੋਟੀ ਜਾਂਦੀ ਰਹੀ, ਉਹਦਾ ਪਾਣੀ ਜਾਂਦਾ ਰਿਹਾ, ਉਹਦਾ ਸਭ ਕੁਝ ਚਲਾ ਗਿਆ। ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਜਿੱਧਰ ਨੂੰ ਵੇਖਦਾ ਉਧਰ ਹੀ ਕਾਲ ਹੀ ਕਾਲ ਆ, ਉਧਰ ਹੀ ਉਹਨੂੰ ਕੁਝ ਨਜ਼ਰ ਨਹੀਂ ਆ ਰਿਹਾ। ਇੱਕ ਵਾਰੀ ਬੋਲੋ ਹਾਲੇਲੂਇਆ।
ਉਹਨੂੰ ਕੁਝ ਵੀ ਨਜ਼ਰ ਆ ਰਿਹਾ ਨਹੀਂ ਆ। ਤੇ ਜਦੋਂ ਭੁੱਖਾ ਮਰਨ ਲੱਗਾ, ਤੇ ਭੁੱਖਾ ਮਰਨ ਲੱਗਾ ਤੇ ਫਿਰ ਕੀ ਹੋਇਆ? ਪੜ੍ਹ ਦੋ ਬੱਚਿਓ।
ਤਾਂ ਉਹ ਦੇਸ਼ ਦੇ ਕਿਸੇ ਰਹਿਣ ਵਾਲੇ ਦੇ ਕੋਲ
ਤਾਂ ਫਿਰ ਉਹ ਦੇਸ਼ ਦੇ ਕਿਸੇ ਰਹਿਣ ਵਾਲੇ, ਭਾਵ ਕਿਸੇ ਸ਼ਾਹੂਕਾਰ ਦੇ ਕੋਲ ਚਲਾ ਗਿਆ।
ਅਤੇ ਉਸ ਨੇ ਉਹਨੂੰ ਆਪਣੀਆਂ ਖੇਤਾਂ ਵਿੱਚ ਸੂਰਾਂ ਦੇ ਚਾਰੇ ਲਈ ਘੱਲਿਆ।
ਸਭ ਤੋਂ ਤੇ ਪਹਿਲੇ ਜਾ ਕੇ ਕਹਿੰਦਾ, ਮਹਾਰਾਜ, ਮੈਨੂੰ ਕੋਈ ਕਾਰੋਬਾਰ ਦੇ ਦਿਓ, ਮੈਂ ਪਰਦੇਸੀ ਹਾਂ, ਮੈਂ ਇਸ ਦੇਸ਼ ਦਾ ਨਹੀਂ ਰਹਿਣ ਵਾਲਾ, ਮੈਨੂੰ ਕਾਰੋਬਾਰ ਦੇ ਦਿਓ। ਤੇ ਕਾਰੋਬਾਰ ਉਹ ਸ਼ਾਹੂਕਾਰ ਕਹਿੰਦਾ, ਭਈ ਇੱਥੇ ਤੇ ਮੇਰੇ ਆਪਣੇ, ਮੇਰੇ ਰਿਸ਼ਤੇਦਾਰ, ਮੇਰਾ ਨਗਰ, ਮੇਰਾ ਪਿੰਡ, ਸਾਰਾ ਸ਼ਹਿਰ, ਭਈ ਉਹ ਤੇ ਆਪ ਭੁੱਖਾ ਮਰ ਰਿਹਾ, ਮੇਰੇ ਤੇ ਆਪਣੇ ਘਰ 'ਚ ਕੁਝ ਖਾਣ ਲਈ ਨਹੀਂ ਹੈਗਾ, ਭਈ ਮੈਂ ਕਿੱਥੋਂ ਤੈਨੂੰ ਦਵਾਂ? ਮੇਰੇ ਕੋਲ ਤੇ ਆਪਣੇ ਜੋਗਾ ਹੀ ਆ। ਤੇ ਭਈ ਏਦਾਂ ਕਰ, ਮੈਂ ਤੈਨੂੰ ਇੱਕ ਕੰਮ ਹੈਗਾ ਈ ਮੇਰੇ ਕੋਲ, ਮੇਰੇ ਸੂਰ ਜਿਹੜੇ ਨੇ ਖੇਤਾਂ 'ਚ ਲੈ ਜਾ, ਤੇ ਖੇਤਾਂ 'ਚ ਲੈ ਜਾ ਕੇ ਏਦਾਂ ਕਰੀਂ, ਇਹਨਾਂ ਦੇ ਨਾਲ ਨਾਲ ਤੂੰ ਵੀ ਕੋਡਾ ਹੋ ਕੇ ਜੋ ਸੂਰ ਖਾਣਗੇ ਤੂੰ ਵੀ ਖਾਈ ਜਾਈਂ। ਬੋਲੋ ਹਾਲੇਲੂਇਆ। ਹੈਂ? ਤੂੰ ਕੀ ਕਰੀਂ? ਜੋ ਕਹਿੰਦਾ ਸੂਰ ਖਾਣਗੇ ਤੂੰ ਵੀ ਖਾਈ ਜਾਈਂ। ਜਦੋਂ ਅਸੀਂ ਮਾਂ-ਬਾਪ ਦੇ ਅਣਆਗਿਆਕਾਰ ਬਣ ਜਾਂਦੇ ਆ, ਚਾਹੇ ਧੀ ਆ ਤੇ ਚਾਹੇ ਪੁੱਤਰ ਆ, ਉਹਦਾ ਸੂਰਾਂ ਵਰਗਾ ਹਾਲ ਹੋ ਜਾਂਦਾ। ਬੋਲੋ ਹਾਲੇਲੂਇਆ। ਫੇਰ ਬੋਲੋ ਹਾਲੇਲੂਇਆ। ਜਦੋਂ ਅਣਆਗਿਆਕਾਰੀ ਕਰਦੇ ਨੇ ਤੇ ਅਣਆਗਿਆਕਾਰੀ ਕਰਨ ਵਾਲਿਆਂ ਦੇ ਨਾਲ ਇਹੋ ਹੁੰਦਾ, ਚਾਹੇ ਧੀ ਆ। ਆਹ ਥੋੜ੍ਹੇ ਦਿਨਾਂ ਦੀ ਗੱਲ ਆ, ਆਹ ਸ਼ਿਮਲਾ ਚੌਂਕ ਦੇ ਵਿੱਚ ਬਹੁਤ ਸ਼ਾਹੂਕਾਰ, ਉਹਨਾਂ ਦੀ ਬੇਟੀ ਬਹੁਤ ਪੜ੍ਹੀ ਲਿਖੀ, ਬਹੁਤ ਵੱਡੀ ਇੰਜੀਨੀਅਰ, ਕਿਸੇ ਬਿਹਾਰੀ ਬੰਦੇ ਦੇ ਨਾਲ ਨਿਕਲ ਗਈ, ਚਲੀ ਗਈ, ਘਰ ਦਾ ਸਾਰਾ ਮਾਲ ਤਾਲ ਲੈ ਗਈ, ਪੈਸੇ ਲੈ ਗਈ। ਤੇ ਜਦੋਂ ਉਹਨੂੰ ਪੁਲਿਸ ਉੱਥੋਂ ਲੈਣ ਗਈ ਤੇ ਉਹਨੇ ਘੱਗਰੀ ਪਾਈ ਹੋਈ, ਤੇ ਉਹ ਕੀ ਘੱਗਰੀ ਪਾਈ ਹੋਈ ਤੇ ਹੱਥ 'ਚ ਦਾਤਰੀ ਫੜੀ ਹੋਈ ਆ।
ਪਿਓ ਉਹਦੇ ਕੋਲ ਵੀ ਨਹੀਂ ਪਹਿਚਾਨੀ ਗਈ। ਬੋਲੋ ਹਾਲੇਲੂਇਆ। ਜਿਹੜੀ ਬੇਟੀ ਗੱਡੀ ਕੋਠੀ 'ਚ ਰਹਿਣ ਵਾਲੀ, ਗੱਡੀਆਂ 'ਚ ਘੁੰਮਣ ਵਾਲੀ, ਤੇ ਉਹਦੀ ਜਦੋਂ ਮੱਤ ਵੱਜ ਗਈ, ਬੁਰੀ ਸੰਗਤੀ 'ਚ ਚਲੀ ਗਈ ਤੇ ਪੈਸਾ ਲੈ ਕੇ ਆਪਣੇ ਬਾਪ ਦਾ ਤੇ ਬਿਹਾਰ 'ਚ ਚਲੀ ਗਈ। ਬੋਲੋ ਹਾਲੇਲੂਇਆ, ਹਾਲੇਲੂਇਆ। ਉਹ ਕਹੇ, ਮੇਰਾ ਬਾਬੂ ਆ, ਮੇਰਾ ਸੋਨਾ ਵਾ, ਮੈਂ ਹੁਣ ਵਾਪਸ ਜਾਣਾ। ਪੁਲਿਸ ਨੇ ਬੜੇ ਧੱਕੇ ਨਾਲ ਲਿਆਂਦਾ, ਉਹਦੀ ਦਾਤਰੀ ਛਡਾਈ, ਉਹਨੂੰ ਕਿਹਾ ਵੀ ਘੱਗਰੀ ਲਾਹ ਦੇ, ਪੈਂਟ ਪਾ ਜੀਨ ਦੀ। ਬੋਲੋ ਹਾਲੇਲੂਇਆ। ਹਾਂ, ਉਹ ਵੀ ਬ੍ਰਾਂਡਡ ਤੈਨੂੰ ਮਿਲਣੀ ਆ ਹੁਣ। ਬੋਲੋ ਹਾਲੇਲੂਇਆ। ਹੈਨਾ? ਬ੍ਰਾਂਡ ਮੰਗਦੇ, ਸਾਡੇ ਨਿਆਣੇ ਵੀ ਬ੍ਰਾਂਡ ਹੀ ਮੰਗਦੇ ਨੇ। ਬੋਲੋ ਹਾਲੇਲੂਇਆ। ਹੈਨਾ? ਬੜੇ ਧਿਆਨ ਦੇ ਨਾਲ ਸੁਣੀਏ, ਇੱਕ ਇੱਕ ਵਚਨ ਜਿਹੜਾ ਨਾ ਬਹੁਤ ਜ਼ਰੂਰੀ ਆ ਤੁਹਾਡੇ ਲਈ ਤੇ ਤੁਹਾਡੇ ਬੱਚਿਆਂ ਦੇ ਲਈ। ਅਣਆਗਿਆਕਾਰੀ ਜਿਹੜੇ ਕਰਦੇ ਨੇ, ਉਹ ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਸੂਰਾਂ ਵਰਗੇ ਹੋ ਜਾਂਦੇ ਨੇ। ਉਹਨਾਂ ਦੀ ਇੱਜ਼ਤ ਜਾਂਦੀ ਰਹਿੰਦੀ ਆ, ਉਹ ਬਰਬਾਦ ਹੋ ਜਾਂਦੇ ਨੇ, ਉਹਨਾਂ ਦਾ ਕੈਰੀਅਰ ਬਰਬਾਦ ਹੋ ਜਾਂਦਾ। ਉਹ ਅੱਗੇ ਨੌਕਰੀ ਤੇ ਲੱਗਣ ਵਾਲੇ ਨਹੀਂ ਆ, ਉਹ ਦਫ਼ਤਰ 'ਚ ਜਾਣ ਵਾਲੇ ਨਹੀਂ ਰਹਿੰਦੇ, ਉਹ ਸਿਰਫ ਰਹਿੰਦੇ ਨੇ ਤੇ ਸੂਰਾਂ ਦੇ ਵਿੱਚ ਹੀ ਰਹਿੰਦੇ ਨੇ। ਇਸ ਵਚਨ ਨੂੰ ਫਿਰ ਪੜ੍ਹ ਦਿਓ ਜਰਾ ਚੰਗੀ ਤਰ੍ਹਾਂ।
ਤਾਂ ਉਸ ਦੇਸ਼ ਦੇ ਕਿਸੇ ਰਹਿਣ ਵਾਲੇ ਦੇ ਕੋਲ ਜਾ ਰਿਹਾ।
ਤਾਂ ਫਿਰ ਦੇਸ਼ ਦੇ ਜਾਣ ਵਾਲੇ ਰਹਿਣ ਕੋਲ ਚਲਾ ਗਿਆ ਤੇ ਉਹਨੂੰ ਜਾ ਕੇ ਕਹਿੰਦਾ, ਅੱਗੇ ਪੜ੍ਹ ਦੋ, ਮਿਹਰਬਾਨੀ।
ਅਤੇ ਉਹ ਉਹਨਾਂ ਛਿੱਲੜਾਂ ਨਾਲ ਜਿਹੜੇ ਸੂਰ ਖਾਂਦੇ
ਜਿਹੜੀਆਂ ਸਿੱਲੜਾਂ ਜਿਹੜੇ ਸੂਰ ਖਾਂਦੇ ਸੀ, ਉਹ ਉਹਦਾ ਪੁੱਤਰ ਖਾਂਦਾ। ਓ ਪਾਗਲਾ, ਜੇ ਤੂੰ ਸੂਰ ਹੀ ਚਾਰਨੇ ਸੀ ਤੇ ਬਿਨਾਂ ਚਾਰਨ ਤੋਂ ਹੀ ਖਾ ਸਕਦਾ। ਖਾਣਾ ਤੇ ਗੰਦ ਹੀ ਆ, ਸੂਰ ਕੀ ਖਾਂਦੇ ਨੇ? ਹੈਂ? ਤੇ ਫਿਰ ਸਾਨੂੰ ਕਿਸੇ ਦੀ ਨੌਕਰੀ ਕਰਨ ਦੀ ਲੋੜ ਆ? ਹਾਂ, ਫਿਰ ਤੇ ਜਿਹੜੀ ਮਰਜ਼ੀ ਆ ਲਾਗੇ ਪੈਲੀਆਂ, ਜਿਹੜੀ ਮਰਜ਼ੀ ਪੈਲੀ 'ਚ ਚਲੇ ਜਾਓ। ਜੇ ਕੋਈ ਤੁਹਾਡਾ ਪੁੱਤਰ ਵੀ ਏਦਾਂ ਦਾ ਤੇ ਉਹਨੂੰ ਕਹ ਵੀ ਭਰਾ, ਜੇ ਤੂੰ ਗੰਦ ਹੀ ਖਾਣਾ ਤੇ ਕਿਸੇ ਦੀ ਨੌਕਰੀ ਕਰਨ ਦੀ ਲੋੜ ਨਹੀਂ। ਬੋਲੋ ਹਾਲੇਲੂਇਆ। ਤੁਹਾਨੂੰ ਪਤਾ ਬਾਈਬਲ ਦੇ ਵਿੱਚ ਕੀ ਲਿਖਿਆ? ਕੀ ਲਿਖਿਆ ਭਲਾ? ਇਸ ਯੁੱਗ ਦੇ ਈਸ਼ਵਰ ਨੇ ਇਹਨਾਂ ਦੀਆਂ ਬੁੱਧਾਂ ਕੀ ਕਰ ਦਿੱਤੀਆਂ? ਅੰਨ੍ਹੀਆਂ ਕਰ ਦਿੱਤੀਆਂ। ਬੁੱਧਾਂ ਅੰਨ੍ਹੀਆਂ ਹੋ ਜਾਂਦੀਆਂ ਨੇ। ਤਾਂਹੀਓਂ ਤੇ ਪ੍ਰਭੂ ਕਹਿੰਦਾ, ਬੁਰੀ ਸੰਗਤ ਚੰਗਾ ਚਾਲ ਚੱਲਣ ਵਿਗਾੜ ਦਿੰਦੀ ਆਪਣੇ ਬੱਚਿਆਂ ਨੂੰ ਜ਼ਰੂਰ ਖੁਦਾ ਦੀ ਹਜ਼ੂਰੀ ਦੇ ਵਿੱਚ ਲਿਆਇਆ ਕਰੋ। ਆਪਣੀਆਂ ਧੀਆਂ ਨੂੰ ਵੀ ਨਾਲ ਹੀ ਲਿਆਇਆ ਕਰੋ, ਛੱਡ ਕੇ ਨਾ ਆਇਆ ਕਰੋ। ਜ਼ਮਾਨਾ ਬਹੁਤ ਖਰਾਬ ਜੇ, ਜ਼ਮਾਨਾ ਬਹੁਤ ਬੁਰਾ ਜੇ। ਇਸ ਬੁਰੇ ਜ਼ਮਾਨੇ ਦੇ ਵਿੱਚ ਇੱਕੋ ਹੀ ਤੁਹਾਨੂੰ ਬੁੱਧ ਸਮਝ ਦੇ ਸਕਦਾ, ਇੱਕੋ ਹੀ ਗਿਆਨ ਦੇ ਸਕਦਾ, ਉਹ ਹੈ ਯਿਸੂ ਮਸੀਹ। ਤੇ ਜਿਹੜਾ ਯਿਸੂ ਕੋਲ ਆਏਗਾ ਤੇ ਉਹੀ ਗਿਆਨ ਲੈ ਕੇ ਜਾਏਗਾ ਤੇ ਉਹਦੀਆਂ ਧੀਆਂ ਤੇ ਉਹਦੇ ਪੁੱਤਰ, ਬਾਈਬਲ 'ਚ ਲਿਖਿਆ, ਉਹ ਤਰੱਕੀ ਕਰਨਗੇ। ਉਹ ਕਦੇ ਵੀ ਬੁਰੀ ਸੰਗਤੀ 'ਚ ਜਾਣਗੇ ਨਹੀਂ। ਉਹਨਾਂ ਦੇ ਬੱਚੇ ਕਦੇ ਜਾ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਦੀ ਸੰਗਤੀ ਕਿੰਨਾਂ ਦੇ ਨਾਲ ਆ? ਜਿਹੜੀਆਂ ਪ੍ਰਾਰਥਨਾ ਕਰਦੀਆਂ ਬੱਚੇ ਮੁੰਡੇ ਨੇ ਤੇ ਉਹ ਉਹਨਾਂ ਦੇ ਨਾਲ ਫਿਰਦੇ ਨੇ, ਜਿਹੜੇ ਕੀ ਕਰਦੇ ਨੇ? ਆਰਾਧਨਾ ਬੰਦਗੀ ਕਰਦੇ ਨੇ। ਹੁਣ ਇਹ ਬੰਦਾ, ਇਹ ਮੁੰਡਾ ਮਾਂ-ਬਾਪ ਦੇ ਪੈਸੇ ਲੈ ਕੇ ਐਸ਼ 4 ਦਿਨ ਕੀਤੀ ਤੇ ਹੁਣ ਕੀ ਖਾ ਰਿਹਾ? ਕੀ ਖਾਂਦਾ? ਛਿੱਲੜਾਂ ਖਾ ਰਿਹਾ, ਗੰਦ ਖਾ ਰਿਹਾ ਜੇ। ਆਖਰੀ ਵਚਨ, 2 ਵੱਜ ਚੱਲੇ ਨੇ, ਮੈਂ ਮਿਹਰਬਾਨੀ ਕਰਕੇ ਬੰਦ ਕਰਨਾ ਹੈ।
ਪਰ ਉਹਨੇ ਸੂਰਤ ਵਿੱਚ ਆ ਕੇ ਕਿਹਾ।
ਹੁਣ ਕੀ ਹੋਇਆ? ਜਦੋਂ ਉਹਨੇ ਛਿੱਲੜਾਂ ਖਾਧੀਆਂ, ਕੱਪੜੇ ਫਟ ਗਏ, ਜੁੱਤੀ ਉਹਦੀ ਟੁੱਟ ਗਈ ਆ, ਹੁਣ ਉਹਦੇ ਤਨ ਤੇ ਕੱਪੜਾ ਨਹੀਂ ਰਿਹਾ, ਇੱਜ਼ਤ ਉਹਦੀ ਰਹੀ ਨਹੀਂ ਆ। ਹੁਣ ਸੂਰਾਂ ਵਰਗਾ ਬਣ ਚੁੱਕਾ, ਸੂਰ ਜੋ ਖਾਂਦੇ ਨੇ ਉਹ ਖਾ ਰਿਹਾ। ਹੁਣ ਉਹਦੇ ਦਿਮਾਗ ਦੇ ਵਿੱਚ ਇੱਕਦਮ ਚੇਤੇ ਆਇਆ ਕਿ ਓਹੋ, ਮੈਂ ਤੇ ਬਹੁਤ ਵੱਡਾ ਗੁਨਾਹ ਕੀਤਾ, ਮੈਂ ਤੇ ਬਹੁਤ ਵੱਡਾ ਆਪਣੇ ਪਿਓ ਦੇ ਨਾਲ ਪਾਪ ਕੀਤਾ, ਮੈਂ ਤੇ ਬਹੁਤ ਹੁਣ ਗੁਨਾਹਗਾਰ ਆਂ, ਮੈਂ ਤੇ ਹੁਣ ਆਪਣੇ ਪਿਓ ਦੇ ਸਾਹਮਣੇ ਨਹੀਂ ਜਾ ਸਕਦਾ, ਮੈਂ ਤੇ ਹੁਣ ਆਪਣੇ ਪਿਓ ਨੂੰ ਕੁਝ ਕਹਿ ਨਹੀਂ ਸਕਦਾ, ਆਪਣੇ ਭਰਾ ਨੂੰ ਵੀ ਕੁਝ ਨਹੀਂ ਕਹਿ ਸਕਦਾ, ਕਿਉਂਕਿ ਹੁਣ ਮੈਂ ਆਪਣੇ ਭਰਾ ਨੂੰ ਵੀ ਜੇ ਕਿਹਾ ਤੇ ਭਰਾ ਨੇ ਵੀ ਮੈਨੂੰ ਕਹਿਣਾ, ਭਈ ਹੁਣ ਤੇਰਾ ਇੱਥੇ ਕੁਝ ਹੈ ਨਹੀਂ ਆ, ਤੂੰ ਆਪਣਾ ਹਿੱਸਾ ਲੈ ਲਿਆ। ਹੁਣ ਮੈਂ ਪਿਓ ਦੇ ਕੋਲ ਕੀ ਕਵਾਂਗਾ ਜਾ ਕੇ? ਓਹੋ, ਮੇਰੇ ਪਿਓ ਦੇ ਘਰ ਦੇ ਵਿੱਚ ਤੇ ਮੇਰੇ ਨਾਲੋਂ ਨੌਕਰ ਵੀ ਵਧੀਆ ਸ਼ਾਨ ਨਾਲ ਰਹਿੰਦੇ ਨੇ। ਉਹ ਮੈਂ ਇੱਥੇ ਸੂਰ ਚਾਰਨ ਡਿਆ, ਉਹ ਮੈਂ ਸੂਰਾਂ ਨਾਲ ਛਿੱਕੜ ਖਾ ਰਿਹਾ, ਉਹ ਮੈਂ ਗੰਦ ਖਾ ਰਿਹਾ। ਹੁਣ ਤੇ ਮੈਂ ਕੀ ਕਰਾਂਗਾ? ਆਪਣੇ ਪਿਓ ਕੋਲ ਜਾਊਂਗਾ, ਪਿਓ ਦੇ ਅੱਗੇ ਤਰਲੇ ਕਰੂੰਗਾ, ਪਿਓ ਨੂੰ ਕਵਾਂਗਾ ਕਿ ਹੇ ਮੇਰੇ ਪਿਤਾ, ਹੁਣ ਮੈਂ ਤੇਰਾ ਪੁੱਤਰ ਕਹਾਉਣ ਦੇ ਲਾਇਕ ਨਹੀਂ ਆ, ਹੁਣ ਮੈਂ ਤੇਰੇ ਯੋਗ ਨਹੀਂ ਆ, ਹੁਣ ਮੈਂ ਕਿਉਂਕਿ ਤੇਰੇ ਲਾਇਕ ਨਹੀਂ ਆ, ਮੈਂ ਤੇਰੇ ਤੋਂ ਬੇਮੁਖ ਹੋਇਆ, ਬੇਵਫਾ ਹੋ ਗਿਆ, ਤੇ ਹੁਣ ਤੂੰ ਮੈਨੂੰ ਆਪਣੇ ਇੱਕ ਨੌਕਰਾਂ ਜਿਹਾ ਹੀ ਰੱਖ ਲਾ। ਸਮਝ ਲਈਂ ਕਿ ਇੱਕ ਨੌਕਰ ਹੋਰ ਆ। ਬੋਲੋ ਹਾਲੇਲੂਇਆ। ਉਹਨੇ ਜਦੋਂ ਹੋਸ਼ ਵਿੱਚ ਆਇਆ, ਹੋਸ਼ ਸੰਭਾਲੀ, ਉਹਨੂੰ ਪਤਾ ਲੱਗਾ ਕਿ ਮੇਰੇ ਘਰ ਦੇ ਵਿੱਚ ਤੇ ਸਾਡੇ ਨੌਕਰ ਵੀ ਬੜੀ ਸ਼ਾਨ ਨਾਲ ਰਹਿੰਦੇ। ਹੁਣ ਮੈਂ ਆਪਣੇ ਪਿਤਾ ਪਰਮੇਸ਼ਵਰ ਦੇ ਕੋਲੋਂ ਵੀ ਮਾਫੀ ਮੰਗਾਂਗਾ ਤੇ ਹੁਣ ਮੈਂ ਆਪਣੇ ਪਿਓ ਦੇ ਕੋਲੋਂ ਵੀ ਮਾਫੀ ਮੰਗਾਂਗਾ ਤੇ ਕਵਾਂਗਾ, ਹੇ ਪਿਤਾ, ਮੈਂ ਤੇਰੇ ਵਿਰੁੱਧ ਵੀ ਪਾਪ ਕੀਤਾ ਤੇ ਆਪਣੇ ਪਿਓ ਦੇ ਵਿਰੁੱਧ ਵੀ ਪਾਪ ਕੀਤਾ, ਤੇ ਮੈਨੂੰ ਕੀ ਕਰ ਦੇ? ਮਾਫ ਕਰ ਦੇ। ਹੁਣ ਚਲਾ ਗਿਆ ਆਪਣੇ ਵਾਪਸ ਪਿੰਡ ਨੂੰ ਤੁਰ ਪਿਆ। ਜਦੋਂ ਤੁਰਿਆ ਆ ਰਿਹਾ, ਦੂਰ ਤੋਂ, ਦੂਰ ਤੋਂ ਹੀ ਕਿਸੇ ਨੌਕਰ ਨੇ, ਹੋ ਸਕਦਾ ਉਹਦੇ ਕਿਸੇ ਨੌਕਰ ਨੇ ਕਿਹਾ ਹੋਏਗਾ ਕਿ ਵੇਖ, ਤੇਰਾ ਲੱਗਦਾ ਪੁੱਤਰ ਆ ਰਿਹਾ, ਜਿਹੜਾ ਇਸ ਘਰ ਤੋਂ ਚਲਿਆ ਗਿਆ ਸੀ, ਜਿਹੜਾ ਤੇਰਾ ਪੈਸਾ ਲੈ ਕੇ ਚਲਿਆ ਗਿਆ ਸੀ, ਜਿਹਨੇ ਤੇਰੀ ਇੱਜ਼ਤ ਬਰਬਾਦ ਕਰਤੀ ਲੋਕਾਂ ਦੇ ਵਿੱਚ। ਦੇਖੋ, ਤੇਰਾ ਪੁੱਤਰ ਆ ਰਿਹਾ। ਤੇ ਪਿਓ ਨੇ ਕੁਝ ਨਹੀਂ ਵੇਖਿਆ। ਉਹਨੇ ਇਹ ਨਹੀਂ ਵੇਖਿਆ ਕਿ ਮੇਰਾ ਪੁੱਤਰ ਜਿਹੜਾ ਮੇਰੇ ਤੋਂ ਬੇਮੁਖ ਹੋ ਗਿਆ, ਬੇਵਫਾ ਹੋ ਗਿਆ, ਮੇਰਾ ਪੈਸਾ ਲੈ ਕੇ ਚਲਾ ਗਿਆ, ਮੇਰੀ ਇੱਜ਼ਤ ਬਰਬਾਦ ਕਰਤੀ। ਨਹੀਂ, ਉਹਨੇ ਇਹ ਸਭ ਕੁਝ ਨਹੀਂ ਵੇਖਿਆ। ਜਾ ਕੇ ਆਪਣੇ ਪਿਓ ਨੇ ਆਪਣੇ ਪੁੱਤਰ ਨੂੰ, ਲਿਬੜੇ ਹੋਏ ਨੂੰ, ਤਿਬੜੇ ਹੋਏ ਨੂੰ, ਫਟਾਫਟ ਉਹਨੂੰ ਆਪਣੀ ਗਰਫੜੀ ਚ ਲਿਆ ਤੇ ਉਹਦਾ ਮੂੰਹ ਚੁੰਮਿਆ। ਬੋਲੋ ਹਾਲੇਲੂਇਆ। ਓ ਰੱਬਾ ਸ਼ਾਕਾ ਨਾਮੇ ਨਾਮੇ ਰਾਜੀ ਰੱਬਾ। ਕੀ ਚੁੰਮਿਆ? ਉਹਦਾ ਮੂੰਹ ਚੁੰਮਿਆ, ਉਹਦੇ ਨਾਲ ਪਿਆਰ ਕੀਤਾ, ਭੁੱਲ ਗਿਆ। ਇਸੇ ਤਰ੍ਹਾਂ ਸਾਡਾ ਪ੍ਰਭੂ ਯਿਸੂ ਵੀ ਆ। ਬੇਸ਼ੱਕ ਚਾਹੇ ਜਿੰਨੇ ਮਰਜ਼ੀ ਕੋਈ ਪਾਪ ਕਰਦਾ, ਚਾਹੇ ਜਿੰਨਾ ਮਰਜ਼ੀ ਵੱਡਾ ਪਾਪੀ ਆ, ਪਰ ਪ੍ਰਭੂ ਉਹਨੂੰ ਕੀ ਕਰਦਾ? ਪਿਆਰ ਕਰਦਾ ਤੇ ਆਪਣੇ ਗਲ ਦੇ ਨਾਲ ਲਾਉਂਦਾ। ਫਿਰ ਕੀ ਹੋਇਆ? ਦੋ ਕੁ ਲਾਈਨਾਂ ਪੜ੍ਹ ਦੋ, ਫਿਰ ਬੰਦ ਕਰ ਦਵਾਂਗੇ। ਜਲਦੀ ਜਲਦੀ।
ਪਰ ਪਿਤਾ ਨੇ ਆਪਣੇ ਨੌਕਰਾਂ ਨੂੰ ਕਿਹਾ,
ਪਿਤਾ ਨੇ ਨੌਕਰਾਂ ਨੂੰ ਕਿਹਾ
ਕਿ ਸਭ ਚੰਗੇ ਬਸਤਰ ਛੇਤੀ
ਸਭ ਤੋਂ ਚੰਗੇ ਬਸਤਰ ਲੈ ਕੇ ਆਓ, ਬ੍ਰਾਂਡ ਲੈ ਕੇ ਆਓ ਇਹਦੇ ਲਈ, ਇਹਦੇ ਲਈ ਵਧੀਆ ਵਧੀਆ ਸਾਰੇ ਕੱਪੜੇ ਲੈ ਕੇ ਆਓ।
ਕੱਢ ਕੇ ਇਹ
ਫਿਰ ਕੀ ਹੋਇਆ?
ਅਤੇ ਇਹਦੇ ਹੱਥ ਵਿੱਚ ਅੰਗੂਠੀ ਅਤੇ
ਹੁਣ ਕੀ ਕਰੋ, ਇਹਦੇ ਹੱਥ ਵਿੱਚ ਅੰਗੂਠੀ ਪਾ ਦਿਓ। ਅੰਗੂਠੀ ਜਿਹੜੀ ਆ, ਇਹਦੀ ਕਾਰ ਨੂੰ ਦੱਸਦੀ ਆ। ਜਿਵੇਂ ਭੈਣਾਂ ਦੀ ਮੰਗਣੀ ਹੁੰਦੀ ਆ ਤੇ ਭੈਣ ਆਪਣੇ ਆਪਣੇ ਹੋਣ ਵਾਲੇ ਪਤੀ ਦੇ ਉਂਗਲ ਦੇ ਵਿੱਚ ਕੀ ਪਾਉਂਦੀ ਆ? ਅੰਗੂਠੀ ਪਾਉਂਦੀ ਆ। ਤੇ ਮੁੰਡਾ ਆਪਣੀ ਹੋਣ ਵਾਲੀ ਪਤਨੀ ਦੇ, ਕਿਉਂਕਿ ਇਹ ਅੰਗੂਠੀ ਜਿਹੜੀ ਆ, ਇੱਕ ਨਿਸ਼ਾਨੀ ਦੇ ਤੌਰ ਤੇ ਕਿ ਤੂੰ ਮੇਰੀ ਆ ਤੇ ਮੈਂ, ਉੱਚੀ ਆਵਾਜ਼ ਨਾਲ ਬੋਲੋ, ਤੂੰ ਮੇਰੀ ਆ ਤੇ ਮੈਂ ਤੇਰਾ। ਇਸੇ ਤਰ੍ਹਾਂ ਪਿਓ ਨੇ ਅੰਗੂਠੀ ਪਾ ਕੇ ਇਹ ਦੱਸ ਦਿੱਤਾ ਕਿ ਹੇ ਮੇਰੇ ਪੁੱਤਰ, ਬੇਸ਼ੱਕ ਤੂੰ ਮੇਰਾ ਪੁੱਤਰ, ਬੇਸ਼ੱਕ ਤੂੰ ਮੇਰੇ ਨਾਲ ਬੇਵਫਾ ਹੋਇਆ, ਬੇਸ਼ੱਕ ਮੇਰੇ ਨਾਲੋਂ ਤੂੰ ਰਿਸ਼ਤਾ ਤੋੜ ਲਿਆ, ਪਰ ਮੈਂ ਤੇਰੇ ਨਾਲੋਂ ਰਿਸ਼ਤਾ ਨਹੀਂ ਤੋੜ ਸਕਦਾ। ਤੂੰ ਮੇਰਾ ਪੁੱਤਰ ਆ। ਦੇਖ, ਤੇਰੀ ਇੱਜ਼ਤ ਮੇਰੀ ਇੱਜ਼ਤ ਆ, ਤੂੰ ਮੇਰਾ ਵਾ ਤੇ ਮੈਂ ਤੇਰਾ ਵਾਂ। ਇੱਕ ਨਿਸ਼ਾਨੀ ਦੇ ਤੌਰ ਤੇ ਮੁੰਦਰੀ ਪਾਈ। ਫਿਰ ਕੀ ਹੋਇਆ?
ਅਤੇ ਪਲਿਆ ਹੋਇਆ ਵੱਛਾ ਲੈ ਕੇ ਕੱਟੋ।
ਪਲਿਆ ਹੋਇਆ ਵੱਛਾ ਲੈ ਕੇ, ਬੋਲੋ ਹਾਲੇਲੂਇਆ। ਵੱਛਾ, ਉਸ ਟਾਈਮ ਤੇ ਵੱਛਾ ਹੀ ਬਣਾਉਂਦੇ ਸੀ, ਬੱਕਰੇ ਬੁੱਕਰੇ ਘੱਟ ਹੀ ਬਣਦੇ ਸੀ। ਹੁਣ ਤੇ ਸਾਰੇ ਵੱਛਾ ਖਾਂਦੇ, ਹਨਾ? ਪਲਿਆ ਹੋਇਆ ਵੱਛਾ ਲਿਆ।
ਲਿਆ ਕੇ।
ਲਿਆ ਕੇ।
ਕੱਟੋ ਕਿ ਖਾਈਏ।
ਆਓ, ਕਹਿੰਦਾ, ਖੁਸ਼ੀ ਮਨਾਈਏ, ਆਓ ਬਣਾਈਏ, ਖਾਈਏ, ਖੁਸ਼ੀ ਮਨਾਈਏ, ਕਿਉਂਕਿ ਮੇਰਾ ਪੁੱਤਰ ਜਿਹੜਾ ਗਵਾਚਾ ਹੋਇਆ ਸੀ, ਅੱਜ ਮੈਨੂੰ ਲੱਭ ਗਿਆ ਏ। ਜਿਹੜਾ ਖੋ ਗਿਆ ਸੀ, ਫੇਰ ਜੀ ਪਿਆ।
ਫਿਰ ਜੀ ਪਿਆ।
ਜਿਹੜਾ ਮਰ ਗਿਆ ਸੀ, ਉਹ ਫੇਰ ਜੀ ਪਿਆ। ਜਿਹੜਾ ਗਵਾਚ ਗਿਆ ਸੀ, ਅੱਜ ਮੇਰਾ ਪੁੱਤਰ ਲੱਭ ਪਿਆ ਜੇ। ਆਓ ਹੁਣ ਖੁਸ਼ੀ ਮਨਾਈਏ, ਆਓ ਆਨੰਦ ਕਰੀਏ, ਆਓ ਹੁਣ ਖੁਸ਼ੀ ਮਨਾਈਏ। ਪ੍ਰਭੂ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ।